ਆਹ ਵਾਲੀ ਦੋ ਜੀ ਦੀ ਦਾ ਬੰਦ ਹੋ ਜਾਂਦਾ ਡੱਬ ਤਾਕੇ ਉਡਾ ਦੇ ਇਹ ਪਰਛਾਹ ਖੜਬੜ ਤਰਬਾ ਰੋਲਗਾ ਟਾਇਰ ਇਹ ਡੱਬ ਅੰਦਰ ਇਹ ਵਲਗ ਬੈ ਡੱਬ ਡੱਬ ਵਾਲਾ ਇਲੀ ਮੈਂ ਡੱਬ ਬੋਟਾ ਸੁਣੇ ਮੈਂ ਮੜਾ ਪਾ ਦੇਣੀ ਮੰਜਾ ਸਿੱਟੇ ਆਪਰੇ ਹਲਣ ਨਾ ਬਾਪਾ ਇਹ ਨਹੀਂ ਨਹੀਂ ਇਹ ਇਰਪਤ ਨਹੀਂ ਆਂਗੇ